ਰੱਬ ਹੈ ਜਾਂ ਰੱਬ ਨਹੀਂ?
ਦੋ ਟੁੱਕ ਜਵਾਬ ਹਾਂ ਨਾ ਚ ਤਾਂ ਹੈ ਕਿ ਅਜਿਹੀ ਕੋਈ ਸ਼ਕਤੀ ਅੱਜ ਤੱਕ ਕੋਈ ਸ਼ਕਤੀ ਦਾ ਸਬੂਤ ਮਿਲਿਆ ਨਹੀਂ, ਜਿਹਦੇ ਕਰਕੇ ਤਰਕਸ਼ੀਲ ਸੁਸਾਇਟੀ ਜਾਂ ਵਿਗਿਆਨਕ ਸੋਚ ਨੂੰ ਪ੍ਰਣਾਏ ਲੋਕ ਸਮਝਦੇ ਆ ਕਿ ਰੱਬ ਨਾਂ ਦੀ ਕੋਈ ਹੋਂਦ ਨਹੀਂ ਹੈ। ਲੰਬੇ ਸਮੇਂ ਚੋਂ ਇਤਿਹਾਸ ਦੇ ਵਿੱਚੋਂ ਕਹਿ ਲਓ, ਵਿਕਾਸ ਦੇ ਵਿੱਚੋਂ, ਜਦੋਂ ਗਿਆਨ ਦੀ ਘਾਟ ਸੀ ਕਹਿ ਲਓ, ਹੌਲੀ ਹੌਲੀ ਜਿਨ੍ਹਾਂ ਗੱਲਾਂ ਦਾ ਨਹੀਂ ਸੀ ਪਤਾ, ਜਿਵੇਂ ਐਂ ਜੇ ਕਹਿਣਾ ਹੋਵੇ, ਜਦੋਂ ਮੀਂਹ ਪੈਣ ਦਾ ਵੀ ਨਹੀਂ ਸੀ ਪਤਾ ਤਾਂ ਉਹਦੇ ਲਈ ਇੰਦਰ ਦੇਵਤਾ ਮਿੱਥ ਲਿਆ ਗਿਆ। ਅੱਗ ਦਾ ਨਹੀਂ ਸੀ ਪਤਾ ਕਿਵੇਂ ਲੱਗਦੀ ਹੈ, ਜੰਗਲਾਂ ਦੇ ਜੰਗਲ ਤਬਾਹ ਹੋ ਜਾਂਦੇ, ਪਤਾ ਕੋਈ ਨਹੀਂ, ਉਹਦੇ ਲਈ ਅਗਲੀ ਅਗਨੀ ਦੇਵਤਾ ਮਿੱਥ ਲਿਆ ਗਿਆ। ਉਹਦੇ ਚੋਂ ਫਿਰ ਚੱਲਦੇ ਚੱਲਦੇ ਕੀ ਹੁੰਦਾ ਵੀ ਯਾਰ ਇਹਨਾਂ ਨੂੰ ਖੁਸ਼ ਰੱਖਿਆ ਜਾਵੇ, ਜਦੋਂ ਮੀਂਹ ਦੀ ਲੋੜ ਆ ਪਵਾ ਲਿਆ ਜਾਵੇ, ਜੇ ਪੈਂਦਾ ਹੋਵੇ ਤਾਂ ਹਟਾ ਲਿਆ ਜਾਵੇ। ਉਹਦੇ ਲਈ ਕੀ ਸੀ, ਪੁਰਾਣੇ ਸਮਾਜ ਨੇ ਆਪਦੇ ਕਬੀਲੇ ਚੋਂ ਕਿਸੇ ਨਾ ਕਿਸੇ ਦੀ ਡਿਊਟੀ ਲਾਤੀ ਵੀ ਤੂੰ ਭਾਈ ਇਹਨੂੰ ਹੁਣ ਖੁਸ਼ ਰੱਖ। ਜਾਣੀ ਇਹ ਪੜਾਅ ਦਰ ਪੜਾਅ ਚੱਲਦਾ ਹੈ। ਜਾਣੀ ਐਂ ਕਹਿ ਸਕਦੇ ਆ ਕਿ ਕਿਸੇ ਵੇਲੇ ਗਿਆਨ ਦੇ ਇੱਕ ਸੀਮਿਤ ਗਿਆਨ ਚੋਂ ਅਜਿਹੀਆਂ ਗੱਲਾਂ ਨੇ ਜਿਹੜੀਆਂ ਉਪਜਦੀਆਂ, ਜਿੰਨਾ ਜਦੋਂ ਘਟਨਾਵਾਂ ਦਾ ਦੇ ਕਾਰਨਾਂ ਦਾ ਪਤਾ ਨਹੀਂ ਲੱਗਦਾ, ਉਹਨੂੰ ਕੁਝ ਲੋਕ ਕਰਾਮਾਤ ਸਮਝ ਲੈਂਦੇ ਆ, ਉਹਨੂੰ ਕੁਝ ਚਮਤਕਾਰ ਸਮਝ ਲੈਂਦੇ ਆ, ਉਹ ਕੋਈ ਦੇਵੀ ਦੇਵਤੇ ਜਾਂ ਰੱਬ ਵੱਲੋਂ ਕੀਤੀ ਹੋਈ ਆਪਾਂ ਕਹਿ ਲਓ ਮਿਹਰਬਾਨੀ ਜਾਂ ਕਰੋਪੀ ਸਮਝ ਲੈਂਦੇ ਆ। ਹੁੰਦੀਆਂ ਘਟਨਾਵਾਂ ਹੀ ਨੇ। ਜੇ ਸਾਡਾ ਸਮਾਜ ਅੱਜ ਜਿੱਥੇ ਖੜਾ, ਜੇ ਇਸ ਢੰਗ ਨਾਲ ਉਹ ਸਾਰੀਆਂ ਘਟਨਾਵਾਂ ਦੇ ਕਾਰਨ ਲੱਭ ਕੇ ਲੋਕਾਂ ਨੂੰ ਦੱਸ ਦੇਵੇ, ਤੇ ਮੈਨੂੰ ਨਹੀਂ ਲੱਗਦਾ ਵੀ ਅਜਿਹੀਆਂ ਜਿਹੜੀਆਂ ਗੈਬੀ ਦੈਵੀ ਰੱਬੀ ਸ਼ਕਤੀਆਂ ਨੇ, ਇਹਨਾਂ 'ਚ ਕਿਸੇ ਦਾ ਵੀ ਭਰੋਸਾ ਰਹੂ।